ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ। ਬਾਸਮਤੀ ਦੇ ਨਾਲ ਦੇਖੋ ਜੀ, ਕੋਟਕਪੂਰਾ ਮੰਡੀ ਇਸ ਟਾਈਮ ਫੁੱਲ ਹੋ ਜਾਂਦੀ ਹੈ ਸਵੇਰੇ ਸਵੇਰੇ। ਟਾਈਮ ਜਿਹੜਾ ਜੀ ਗਿਆਰਾਂ ਦਸ ਵੱਜ ਕੇ ਤੇ ਪੰਜਾਹ ਮਿੰਟ ਹੋ ਚੁੱਕੇ ਜੀ, ਦਸ ਮਿੰਟ ਰਹਿ ਗਏ ਬੋਲੀ 'ਚ। ਤੇ ਚੱਲਦੇ ਹਾਂ ਬੋਲੀ ਤੇ, ਦਿਖਾਉਣੇ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ। ਤਰੀਕ ਅੱਜ ਹੈਗੀ ਜੀ ਬਾਈ ਨਵੰਬਰ ਦੋ ਹਜ਼ਾਰ ਪੱਚੀ, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਆਪਾਂ ਤੁਹਾਨੂੰ ਦੱਸ ਹੀ ਦਿੱਤਾ। ਤੇ ਬਾਕੀ ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ, ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰੋ। ਲਓ ਜੀ, ਚੱਲਦੇ ਹਾਂ ਬੋਲੀ ਤੇ, ਦਿਖਾਉਂਦੇ ਹਾਂ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਜੀ। ਲਓ ਜੀ, ਆਹ ਦੇਖਦੇ ਹਾਂ ਕਿਹੜੀ ਕੁਆਲਿਟੀ ਕਿੱਥੋਂ ਤੱਕ ਜਾਂਦੀ ਆ। ਤੇ ਜੁੜੇ ਰਿਹਾ ਕਰੋ ਵੀਡੀਓ ਨਾਲ ਜੀ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਲਓ ਜੀ,
ਆਓ ਜੀ ਆਓ, ਬੋਲੋ ਜੀ ਬੋਲੋ।
ਸਤਾਰਾਂ ਅਠਾਰਾਂ।
ਮੈਂ ਤਾਂ ਆਪ ਨਹੀਂ ਪਤਾ, ਤੁਸੀਂ ਦੱਸਣਾ।
ਲਓ ਜੀ, ਸਤਾਰਾਂ ਅਠਾਰਾਂ ਦੀ ਬੋਲੀ ਸ਼ੁਰੂ ਹੋਈ, ਸਤਾਰਾਂ ਅਠਾਰਾਂ, ਸਤਾਰਾਂ ਅਠਾਰਾਂ ਟੌਪ ਕੁਆਲਿਟੀ ਆ,
ਤਿੰਨ ਹਜ਼ਾਰ ਜੀ।
ਟੌਪ ਕੁਆਲਿਟੀ। ਤਿੰਨ ਹਜ਼ਾਰ ਤੋਂ ਹੋ ਗਈ ਬੋਲੀ ਸ਼ੁਰੂ ਜੀ।
ਬੋਲੋ ਜੀ, ਤੇਰੀ ਇੱਜ਼ਤ ਰੱਖ ਲਈ, ਹੁਣ ਵਧਾ ਦੇ ਕੁਝ। ਤਿੰਨ ਹਜ਼ਾਰ ਜੀ, ਪੰਜ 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 ਦਸ ਪੰਦਰਾਂ ਵੀਹ ਇਕੱਤੀ ਸੌ ਜੀ, ਪੰਜ ਪੰਜ ਇਕੱਤੀ ਸੌ ਪੰਜਾਹ ਜੀ, ਪੰਜ ਬੱਤੀ ਸੌ ਜੀ, ਬੱਤੀ ਸੌ ਬੱਤੀ ਸੌ ਬੱਤੀ ਸੌ ਪੰਜ ਪੰਜ ਬੱਤੀ ਸੌ ਪੰਜ ਜੀ, ਪੱਚੀ ਜੀ, ਪੰਜਾਹ ਜੀ, ਪਚਵੰਜਾ, ਸੱਠ, ਪੈਂਹਠ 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 ਪੈਂਹਠ, ਬੱਤੀ ਸੌ ਪੈਂਹਠ ਜੀ,
ਆਲਮ
ਸੱਤਰ ਜੀ, ਪਝੱਤਰ ਪਝੱਤਰ, ਅੱਸੀ, ਪਚਾਨਵੇਂ ਪਚਾਨਵੇਂ ਪਚਾਨਵੇਂ, ਬੱਤੀ ਸੌ ਪਚਾਨਵੇਂ ਜੀ, ਤੇਤੀ ਸੌ ਪੰਜ ਜੀ, ਪੱਚੀ ਜੀ, ਪੰਜਾਹ ਜੀ, ਪਚਵੰਜਾ, ਪਝੱਤਰ ਪਝੱਤਰ, ਅੱਸੀ, ਪਚਾਨਵੇਂ ਜੀ,
बर्फी खाता है रोज ब्याह की।
ਚੌਂਤੀ ਸੌ ਜੀ, ਪੰਜ ਜੀ, ਚੌਂਤੀ ਸੌ ਪੰਜ ਜੀ, ਦਸ ਪੰਦਰਾਂ ਵੀਹ। ਡਬਲ ਪੱਖਾ ਹੈ ਇਹ, ਸਿੰਗਲ ਤੇ ਹੈ ਜੀ ਹੈ।
डबल पे बोली डबल ते है भाई।
ਬੋਲੋ ਜੀ, ਡਬਲ ਤੇ ਹੈ ਜੀ। ਪੱਚੀ ਜੀ, ਤੀਹ, ਪੰਜਾਹ ਜੀ, ਡਬਲ ਪੱਖੇ ਦੇ ਪੰਜਾਹ ਜੀ, ਪਚਵੰਜਾ, ਚੌਂਤੀ ਸੌ ਪਚਵੰਜਾ ਜੀ। ਹਾਂਜੀ, ਚੌਂਤੀ ਸੌ ਪਚਵੰਜਾ ਬੋਲਦੇ ਜੀ ਕੋਈ? ਹਾਂ, ਚੌਂਤੀ ਸੌ ਪਚਵੰਜਾ ਹੁੰਦੀ ਹੈ ਜੀ ਡਬਲ ਪੱਖੇ ਤੇ।
ਲਓ, ਚੌਂਤੀ ਸੌ ਤੋਂ ਪਚਵੰਜਾ ਰੁਪਏ ਹੋਈ ਡਬਲ ਪੱਖੇ ਦੇ, ਸਤਾਰਾਂ ਅਠਾਰਾਂ ਜੀ। ਸਿਰਾ ਢੇਰੀ ਟੌਪ ਦੀ ਕੁਆਲਿਟੀ ਦੇਖੋ ਜੀ, ਕੱਲਾ ਕੱਲਾ ਦਾਣਾ ਖੜਾ ਜੀ। ਦੇਖੋ, ਟੌਪ ਦੀ ਕੁਆਲਿਟੀ ਲੱਗੀ, ਚੌਂਤੀ ਸੌ ਪੰਜਾਹ ਰੁਪਏ ਡਬਲ ਪੱਖਾ, ਚੌਂਤੀ ਸੌ ਪਚਵੰਜਾ ਜੀ ਡਬਲ ਪੱਖੇ ਤੇ, ਸੌਰੀ। ਤੇ ਬਾਕੀ ਅਗਲੀ ਢੇਰੀ ਦੇਖਦੇ ਹਾਂ ਕਿਹੜੀ ਆ। ਤੇ ਬਾਕੀ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਤੇ ਬਾਕੀ ਜੇਕਰ ਕਿਸੇ ਕਿਸਾਨ ਵੀਰ ਨੇ ਕਣਕ ਜਾਂ ਬਾਸਮਤੀ ਵੇਚਣੀ ਹੋਵੇ, ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰੋ ਜੀ।
ਲਓ ਜੀ, ਆਹ ਦੇਖਦੇ ਆ ਕਿਹੜੀ ਕੁਆਲਿਟੀ ਹੈ ਤੇ ਕਿੱਥੋਂ ਕੁ ਤੱਕ ਜਾਂਦੀ ਆ।
ਬੋਲੋ ਜੀ,
ਲਓ ਵੀ ਸਤਾਰਾਂ ਅਠਾਰਾਂ।
ਬੋਲੋ, ਰੱਖੋ ਭਾਈ। ਆ ਟਰਾਲੀ ਹੈ ਪੂਰੀ ਹੈ ਜੀ। ਅਠਾਰਾਂ ਅਠਾਰਾਂ ਜੀ। ਕਿਉਂ ਆਣੇ ਬੱਤੀ ਸੌ ਬੋਲੇ ਹੈ?
ਬੱਤੀ ਸੌ। ਨਿਰਮਲ ਕਾ ਬੱਤੀ ਸੌ।
ਨਿਰਮਲ ਦਾ ਬੱਤੀ ਸੌ ਜੀ, ਬੱਤੀ ਸੌ, ਬੱਤੀ ਸੌ, ਤੇਤੀ ਸੌ ਜੀ, ਤੇਤੀ ਸੌ।
ਆਜਾ ਮੈਂ, ਆਜਾ ਮੈਂ।
डबल पे, डबल पे।
ਸਿੰਗਲ ਤੇ ਹੈ ਜੀ ਅਜੇ।
ਕਿੰਨਾ ਹੈ?
ਤੇਤੀ ਸੌ ਜੀ। ਡਬਲ ਤੇ ਬੋਲੋ ਕੀ ਭਾਈ? ਡਬਲ ਤੇ ਤੇਤੀ ਸੌ ਪੰਜਾਹ ਜੀ, ਪੰਜਾਹ ਜੀ, ਤੇਤੀ ਸੌ ਪੰਜਾਹ ਜੀ, ਸੱਤਰ, ਪਝੱਤਰ, ਪਚਾਨਵੇਂ, ਚੌਂਤੀ ਸੌ, ਪੰਜ, ਦਸ, ਦਸ, ਚੌਂਤੀ ਸੌ ਦਸ ਜੀ, ਦਸ, ਦਸ। ਪੱਕਾ ਡਬਲ ਲੱਗਣਾ ਜੀ, ਮਾਲ ਵਧੀਆ। ਚੌਂਤੀ ਸੌ ਦਸ, ਪੰਦਰਾਂ ਜੀ, ਵੀਹ, ਪੱਚੀ, ਤੀਹ, ਤੀਹ, ਚੌਂਤੀ ਸੌ ਤੀਹ ਜੀ ਮੁਕੇਸ਼, ਚੌਂਤੀ ਸੌ ਤੀਹ, ਪੈਂਤੀ, ਪੈਂਤੀ ਜੀ, ਪੈਂਤੀ, ਪੈਂਤੀ। ਹਾਂਜੀ, ਚੌਂਤੀ ਸੌ ਪੈਂਤੀ। ਮਾਲ ਵਧੀਆ, ਵੇਖ ਲਾ। ਪੱਖਾ ਇੱਕ ਹੋਰ ਲੱਗਣਾ। ਚਾਲੀ, ਪੰਜਾਹ, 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 ਚੌਂਤੀ ਸੌ ਪੰਜਾਹ ਜੀ। ਹਾਂਜੀ, ਚੌਂਤੀ ਸੌ ਪੰਜਾਹ ਹੈ ਮਨ। ਚੌਂਤੀ ਸੌ, ਪੰਖਾ ਇੱਕ ਹੋਰ ਲੱਗੇਗਾ।
ਪੱਚੀ ਘਟਾ ਲਈ।
ਪੰਜਾਹ, ਪਚਵੰਜਾ ਜੀ, ਪਚਵੰਜਾ ਮੁਕੇਸ਼, ਪਚਵੰਜਾ, ਪਚਵੰਜਾ ਜੀ,
ਆਪ ਤੋਂ ਪੰਗੇ ਲੈ ਰਹਾ।
ਪਚਵੰਜਾ ਜੀ। ਹਾਂਜੀ, ਹੈ ਮਨ ਜੀ, ਚੌਂਤੀ ਸੌ ਪਚਵੰਜਾ ਜੀ। ਲਿਖੋ ਜੀ, ਚੌਂਤੀ ਸੌ ਪਚਵੰਜਾ ਜੀ।
ਲਓ ਜੀ, ਸਤਾਰਾਂ ਅਠਾਰਾਂ, ਚੌਂਤੀ ਸੌ ਤੇ ਪਚਵੰਜਾ ਰੁਪਏ ਡਬਲ ਪੱਖੇ ਦੇ ਬਈ, ਚੌਂਤੀ ਸੌ ਪਚਵੰਜਾ ਡਬਲ ਪੱਖੇ ਦੇ ਬਈ। ਦੇਖੋ ਆਹ ਵਾਲੀ ਕੁਆਲਿਟੀ ਹੈ, ਚੌਂਤੀ ਸੌ ਪਚਵੰਜਾ ਰੁਪਏ।
ਬੋਲੋ ਜੀ।
ਨਿਰਮਲ ਆ ਜਾ ਨੇੜੇ। ਬੋਲ ਤਿੰਨ ਹਜ਼ਾਰ ਪਚਵੰਜਾ।
ਤਿੰਨ ਹਜ਼ਾਰ ਪਚਵੰਜਾ ਜੀ, ਤਿੰਨ ਹਜ਼ਾਰ ਪਚਵੰਜਾ ਹੈ। ਇਕੱਤੀ ਸੌ, ਇਕੱਤੀ,
ਕਿਹੜੀ
ਪੰਜ ਰੁਪਏ ਕਰ।
ਪੰਜ ਜੀ।
ਤੇਰਾ ਨਾਮ ਕੀ ਦੱਸ
ਪੱਖਾ ਲੱਗੂਗਾ।
ਡਬਲ ਪੱਖੇ ਤੇ ਪੱਚੀ ਰੁਪਏ ਜੀ, ਤੀਹ, ਪੰਜਾਹ ਜੀ, ਬੱਤੀ ਸੌ ਰੁਪਏ ਜੀ,
ਹਾਂ, ਤੀਹ, ਪਚਵੰਜਾ।
ਲਓ ਜੀ, ਇਹ ਵੀ ਸਤਾਰਾਂ ਅਠਾਰਾਂ, ਸਤਾਰਾਂ ਅਠਾਰਾਂ।
ਪੰਜ ਜੀ, ਪਚਵੰਜਾ ਜੀ,
ਓ ਯਾਰ, ਥੋੜਾ ਥੋੜਾ ਤਾਂ ਖੇਡ ਲੈਂਦੇ ਯਾਰ।
ਸੱਤਰ ਰੁਪਏ ਜੀ, ਸੱਤਰ।
ਕਿੱਥੇ?
ਆ ਰਹੀ ਇੱਧਰ ਹੈ, ਸੱਤਰ, ਬੱਤੀ, ਸੱਤਰ ਜੀ, ਸੱਤਰ।
ਮੈਂ ਕਿਹਾ ਉਹਨਾਂ ਦੋਵਾਂ ਨੂੰ ਖਿਡਾ ਫਿਰ।
ਡਬਲ ਪੱਖੇ ਤੇ ਜੀ ਪਝੱਤਰ ਦੀਆਂ ਦੋ ਬੋਲੀਆਂ ਜੀ, ਅੱਸੀ, ਤੇਤੀ ਸੌ ਜੀ, ਤੇਤੀ ਸੌ, ਪੰਜ ਜੀ, ਪੰਜ, ਤੇਤੀ ਸੌ ਪੰਜ ਜੀ ਡਬਲ ਪੱਖੇ ਤੇ। ਪੰਜ, ਦਸ, ਪੰਦਰਾਂ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ, ਪੰਜਾਹ, ਪਚਵੰਜਾ, ਪਚਵੰਜਾ, ਤੇਤੀ ਸੌ ਪਚਵੰਜਾ ਜੀ। ਹਾਂਜੀ, ਬਾਤ ਠੀਕ ਹੈ, ਪੱਖਾ ਇੱਕ ਹੋਰ ਲੱਗਣਾ।
ਸੱਠ, ਪੈਂਹਠ, ਪੈਂਹਠ, ਤੇਤੀ ਸੌ ਪੈਂਹਠ ਜੀ। ਹਾਂਜੀ, ਤੇਤੀ ਸੌ ਪੈਂਹਠ ਬੋਲਦਾ ਜੀ ਕੋਈ? ਹਾਂਜੀ, ਬਰਗਰ ਤੇ ਆਪਣਾ ਤੇਤੀ ਸੌ ਪੈਂਹਠ ਜੀ। ਇਹ ਲਿਖੋ ਜੀ ਤੇਤੀ ਸੌ ਪੈਂਹਠ।
ਲਓ ਜੀ, ਤੇਤੀ ਸੌ ਤੇ ਪੈਂਹਠ ਰੁਪਏ ਲੱਗ ਗਈ ਜੀ। ਇਹ ਵੀ ਸਤਾਰਾਂ ਅਠਾਰਾਂ ਦੀ ਕੁਆਲਿਟੀ ਹੈ, ਡਬਲ ਪੱਖੇ ਤੇ ਲੱਗੀ, ਤੇਤੀ ਸੌ ਪੈਂਹਠ ਰੁਪਏ ਹੈ। ਦੇਖੋ, ਮੀਡੀਅਮ ਸੀਗੀ, ਥੋੜਾ ਜਿਹਾ ਤੇਰੀ ਨਰਮ ਸੀ, ਤਾਂ ਕਰਕੇ ਆਹ ਰੇਟ ਲੱਗੀ। ਦੇਖੋ ਜੀ, ਕੁਆਲਿਟੀ ਦੇਖੋ, ਥੋੜੀ ਹਲਕੇ ਆ, ਦਾਣੇ ਵੀ ਹਲਕੇ ਆ, ਢੇਰੀ ਵੀ ਹਲਕੀ ਆ। ਲਓ ਜੀ, ਮੁੱਛਲ ਚੌਦਾਂ ਜ਼ੀਰੋ ਇੱਕ ਮੁੱਛਲ।
ਤੇਤੀ ਸੌ ਰੁਪਏ, ਤੇਤੀ ਸੌ, ਤੇਤੀ ਸੌ ਜੀ, ਪੈਂਤੀ ਸੌ ਜੀ, ਪੰਜ ਰੁਪਏ, ਛੱਤੀ ਸੌ ਪੰਜ ਜੀ, ਛੱਤੀ ਸੌ ਪੰਜ ਜੀ, ਛੱਤੀ ਸੌ ਪੰਜ ਰੁਪਏ, ਛੱਤੀ ਸੌ।
ਪੱਖਾ ਲਾ ਕੇ,
ਪੱਖਾ ਲਾ ਕੇ ਛੱਤੀ ਸੌ ਪੰਜ ਜੀ, ਛੱਤੀ ਸੌ ਪੰਜ ਰੁਪਏ, ਛੱਤੀ ਸੌ ਪੰਜ ਰੁਪਏ ਜੀ, ਛੱਤੀ ਸੌ ਪੰਜ ਰੁਪਏ ਜੀ। ਹਾਂਜੀ, ਛੱਤੀ ਸੌ ਪੰਜ ਰੁਪਏ, ਛੱਤੀ ਸੌ ਪੰਜ ਰੁਪਏ ਜੀ। ਹਾਂ, ਛੱਤੀ ਸੌ ਪੰਜ ਰੁਪਏ ਬਾਊ ਜੀ, ਛੱਤੀ ਸੌ ਪੰਜ ਰੁਪਏ ਜੀ। ਹਾਂਜੀ, ਛੱਤੀ ਸੌ ਪੰਜ ਰੁਪਏ ਲਿਖਾਈਏ ਜੀ। ਹਾਂਜੀ, ਛੱਤੀ ਸੌ ਪੰਜ ਰੁਪਏ ਡਬਲ ਪੱਖੇ ਤੇ ਜੀ।
ਮਹਾਦੇਵ। ਲਓ ਜੀ, ਮੁੱਛਲ ਸੀਗੀ, ਇਹ ਵੀ ਛੱਤੀ ਸੌ ਪੰਜ ਰੁਪਏ ਲੱਗੀ ਡਬਲ ਪੱਖੇ ਤੇ, ਛੱਤੀ ਸੌ ਪੰਜ ਰੁਪਏ ਡਬਲ ਪੱਖੇ ਤੇ ਲੱਗੀ ਜੀ। ਕੋਟਕਪੂਰਾ ਮੰਡੀ ਦਾ ਰੇਟ ਜਿਹੜਾ ਮੁੱਛਲ ਦਾ ਜੀ ਛੱਤੀ ਸੌ ਦਾ ਹੈਗਾ ਜੀ, ਛੱਤੀ ਸੌ ਪੰਜ ਤੱਕ ਜਾਂਦੀ ਹੈ, ਉਹ ਵੀ ਡਬਲ ਪੱਖੇ ਤੇ ਜਾਂਦੀ ਹੈ ਜੀ। ਜੇ ਛੱਤੀ ਸੌ ਤੋਂ ਪਲੱਸ ਹੁੰਦੀ ਹੈ ਤਾਂ ਡਬਲ ਪੱਖੇ ਤੇ ਹੁੰਦੀ ਹੈ ਜੀ।
ਹਾਂਜੀ, ਬੋਲੋ ਜੀ, ਬੋਲੋ। ਹਾਂਜੀ ਬਾਊ ਜੀ, ਹਾਂਜੀ, ਬੱਤੀ ਸੌ ਰੁਪਏ, ਬੱਤੀ ਸੌ ਜੀ, ਬੱਤੀ ਸੌ ਜੀ, ਬੱਤੀ ਸੌ ਰੁਪਏ, ਪੰਜ ਰੁਪਏ ਜੀ, ਪੰਜ, ਦਸ ਰੁਪਏ, ਪੱਚੀ ਰੁਪਏ ਜੀ, ਪੈਂਤੀ ਜੀ, ਚਾਲੀ, ਚਾਲੀ ਜੀ।